ਜਿਹੜੀ ਕਹਿੰਦੇ ਸ਼ੂਗਰ ਘਟ ਜਾਂਦੀ ਆ, ਜੇ ਇਹਦਾ ਜੂਸ ਪੀਣਾ ਸ਼ੁਰੂ ਕਰ ਦੇਣ, ਉਹਨਾਂ ਲਈ ਬੜਾ ਵਧੀਆ। ਇਹ ਮਿੱਠਾ ਹੁੰਦਾ ਫਰੂਕੀ ਸਾਹਿਬ, ਜਿਵੇਂ ਗੰਨਾ ਚੂਸੀ ਦਾ, ਚੂਪੀ ਦਾ। ਗੰਨਾ ਚੂਪਦੇ ਆ ਜਦੋਂ ਅਸੀਂ, ਉਹ ਦੇਖਿਆ ਮਿਠਾਸ ਹੁੰਦੀਆਂ ਨੇ। ਇੱਕ ਗੰਨੇ ਵਰਗੇ ਹੁੰਦੇ ਤਿੜਾਂ ਵਾਲਾ ਘਾਹ ਫਰੂਕੀ ਸਾਹਿਬ ਇਹ। ਇਹਦੇ ਵਿੱਚ ਮੈਂ ਦੋ ਤਰ੍ਹਾਂ ਦਾ ਘਾਹ ਇੱਥੇ ਰੱਖਿਆ ਲੋਕਾਂ ਨੂੰ ਸਮਝਾਉਣ ਲਈ। ਇੱਕ ਘਾਹ ਹੋ ਗਿਆ ਇਹ ਆਹ ਵਾਲਾ ਤਿੜਾਂ ਵਾਲਾ, ਹਨਾ? ਇੱਕ ਘਾਹ ਹੋ ਗਿਆ ਇਹਦੇ ਵਿੱਚ, ਆਹ ਦੇਖੋ, ਆਹ ਵਾਲਾ ਘਾਹ।
ਜਿਹਦੇ ਫੁੱਲ ਜੇ ਬਣੇ ਨੇ।
ਜਿਹਦੇ ਉੱਤੇ ਫੁੱਲ। ਇਹ ਘਾਹ ਕਿਹੜਾ? ਇਹਨੂੰ ਨਾਗਰ ਮੋਥਾ ਕਹਿੰਦੇ ਆ।
ਅੱਛਾ, ਇਹ ਹੈ ਨਾਗਰ ਮੋਥਾ।
ਇਹ ਨਾਗਰ ਮੋਥਾ। ਇਹਨੂੰ ਜਦੋਂ ਅਸੀਂ ਪੱਟਾਂਗੇ ਤੇ ਥੱਲੇ ਐਡੀ ਕੁ ਜਿਵੇਂ ਕਹਿ ਦਈਏ ਆਪਾਂ ਗੱਠੀ ਜੀ ਹੁੰਦੀ ਆ, ਗੱਠੀ ਜੀ ਹੁੰਦੀ ਆ, ਜੜ ਜੀ, ਜਿਵੇਂ ਆਪਣੀ ਹਲਦੀ ਦੀ ਜਾਂ ਅਦਰਕ ਦੀ, ਉਦਾਂ ਦੀ ਗੱਠ ਜੀ ਬਣੀ ਹੁੰਦੀ ਆ। ਉਹਨੂੰ ਜਦੋਂ ਅਸੀਂ ਜੜ ਚੋਂ ਪੱਟ ਕੇ ਉਹਨੂੰ ਸਾਫ਼ ਕਰਕੇ ਸੁਕਾ ਕੇ ਰੱਖਦੇ, ਉਹ ਇਹ ਹੁੰਦਾ ਨਾਗਰ ਮੋਥਾ। ਇਹ ਆ ਨਾਗਰ ਮੋਥਾ। ਇਹ ਵਾਲਾ ਜਿਹੜਾ, ਇਹਨੂੰ ਅਸੀਂ ਕਹਿੰਦੇ ਆ ਸਾਡੇ ਏਰੀਏ 'ਚ ਤਿੜਾਂ ਵਾਲਾ ਘਾਹ। ਹੁਣ ਮੈਨੂੰ ਨਹੀਂ ਪਤਾ ਅਲੱਗ-ਅਲੱਗ ਭਾਸ਼ਾ 'ਚ ਅਲੱਗ-ਅਲੱਗ ਲੋਕਾਂ ਨੇ ਕੀ ਕੀ ਇਹਨੂੰ ਕਹਿੰਦੇ ਨੇ, ਉਹ ਮੈਨੂੰ ਆਪਾਂ ਨੂੰ ਕਮੈਂਟਾਂ 'ਚ ਪਤਾ ਹੀ ਲੱਗ ਜਾਣਾ। ਜਾਣੀ ਸਾਡੇ ਜਿਹੜੀ ਭਾਸ਼ਾ, ਜਿਹੜੀ ਸਾਡੀ ਲੁਧਿਆਣੇ ਵਾਲੀ ਭਾਸ਼ਾ, ਉਹਦੇ ਵਿੱਚ ਇਹਨੂੰ ਤਿੜਾਂ ਵਾਲਾ ਘਾਹ ਕਿਹਾ ਜਾਂਦਾ।
ਜੀ।